ਕਹਿੰਦਾ ਮਾਨਯੋਗ ਸੀਪੀ ਸਾਹਿਬ ਨੂੰ ਕੁਲਦੀਪ ਚਾਹਲ ਜੀ ਨੂੰ ਵੀ ਇਹ ਸਾਡੇ ਉਸਤਾਦ ਰਹੇ ਨੇ ਤੇਰਾ ਤੇ ਉਹਨਾਂ ਦਾ ਕੀ ਮੇਲ ਓਏ ਤੇਰਾ ਕੀ ਮੇਲ ਉਹਦਾ ਉਹ ਇੱਕ ਪੁਲਿਸ ਅਫਸਰ ਹੈ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਲੇ ਤੂੰ ਤੂੰ ਜਨਾਨੀਆਂ ਲੈ ਕੇ ਅੱਗੇ ਕਰਕੇ ਕਿਸੇ ਤੋਂ ਡਰਾਈਵਰ ਲੈ ਲਈ ਕਿਸੇ ਤੋਂ ਕੀ ਲੈ ਲਿਆ ਕਿਸੇ ਤੋਂ ਪੈਸੇ ਲੈ ਲੇ ਜਿਹੜਾ ਤੂੰ ਮੇਰੇ ਘਰੇ ਵੀ ਕੀਤਾ ਨਾ ਕੰਮ ਉਹ ਵੀ ਖੋਲ ਰਹੇ ਆ ਅਸੀਂ ਸਾਰਾ ਕੀ ਕਰ ਰਹੇ ਆ ਮੈਂ ਮਾਨਯੋਗ ਸੀਪੀ ਸਾਹਿਬ ਨੂੰ ਕਹਿਣਾ ਚਾਹਣਾ ਬਾਬਾ ਜੀ ਆਵਾਜ਼ ਦੱਸ ਦਿਓ ਚੈੱਕ ਅਰੋਨ ਵੀਰੇ ਜਾ ਤਾਂ ਤੂੰ ਦੇਖ ਲੈ ਫਿਰ ਬਾਜ਼ੇ ਘਟਾ ਕਿਉਂ ਖਤਮ ਕਰੋ ਭਾਜੀ ਮੇਰੇ ਘਰ ਦੇ ਕੱਪੜੇ ਲਾਗੇ ਨੇ ਸਿਰ ਤੇ ਤੁਸੀਂ ਨਾ ਦੇਖੋ ਕਮਲ ਸਾਹਿਬ ਹੁਣ ਨਹੀਂ ਝੜਦੇ ਹੁਣ ਤਾਂ ਸਾਰਾ ਕੰਮ ਛੱਡੀ ਬੈਠੇ ਆਂਦੇ ਪਿੱਛੇ ਇਹ ਬੀਜੇਪੀ ਬੀਜੇਪੀ ਕਰਦਾ ਹੈ ਹੈ ਹਲੋ ਭਾਜਪਾ ਨੇ ਗੁਰਵਿੰਦਰ ਸਿੰਘ ਪ੍ਰਿੰਕਲ ਨੂੰ ਬੀਜੇਪੀ ਚੋਂ ਕੱਢਿਆ 2 ਨਵੰਬਰ ਨੂੰ ਇਹਨੂੰ ਬੀਜੇਪੀ ਚੋਂ ਕੱਢਿਆ ਜਾਂਦਾ ਜੀ ਪਿੰਕੀ ਜੀ ਨੂੰ ਆ ਲੋ ਪੋਸਟ ਲੱਗਿਆ ਕਿੰਨਾ ਸੋਹਣਾ ਸਰੂਪਾ ਪਾਇਆ ਇਹਦੇ ਬੀਜੇਪੀ ਚ ਕੱਢਿਆ ਜਾਂਦਾ ਖਾਲਾ ਧੱਕੇ ਨਾਲ ਫੇਰ ਵੜ ਜਾਂਦਾ ਵਿੱਚ ਜਾ ਕੇ ਬਿਨਾ ਕਹੇ ਹੀ ਉੱਥੇ ਲਾਈ ਜਾਂਦਾ ਜਕਾਰੇ ਹੈ ਆ ਅਖਬਾਰ ਦੀਆਂ ਫੋਟੋਆਂ ਨੇ ਜੀ ਪਾਜ ਪਾਣੇ ਗੁਰਮਿੰਦਰ ਸਿੰਘ ਪ੍ਰਿੰਕਲ ਨੂੰ ਪਾਰਟੀ ਚੋਂ ਕੱਢਿਆ ਕਿੰਨੇ ਦਿਨ ਪਾਰਟੀ ਚ ਰੱਖਿਆ ਉਹ ਵੀ ਦੱਸ ਦਿੰਨਾ ਮੈਂ 22 ਦਿਨ 22 ਦਿਨ ਇਹਨੂੰ ਪਾਰਟੀ ਚ ਰੱਖਿਆ ਸੈਡਾ ਸੂਡਾਂ ਤੋਂ ਵੀ ਫੋਨ ਆਉਣ ਲੱਗੇ ਅਸੀਂ ਵੀ ਚਲਾ ਦੀ ਰਿਕਾਰਡਿੰਗ ਫੇਰ ਤੇਰੇ ਵਾਂਗੂੰ ਅਸੀਂ ਬਿਜ਼ਨਸਮੈਨ ਬੰਦੇ ਹਾਂ ਵੀਰੇ ਪਰ ਜਦੋਂ ਸੀਵਰੇਜ ਸਾਫ਼ ਕਰਨਾ ਹੁੰਦਾ ਨਾ ਉਹ ਸਰਕਾਰੀ ਨੌਕਰੀ ਤੇ ਵੀ ਲੱਗਿਆ ਹੁੰਦਾ ਕੱਪੜੇ ਉਹਦੇ ਵੀ ਖਰਾਬ ਹੁੰਦੇ ਨੇ ਪਰ ਜਦੋਂ ਉਹ ਕੰਮ ਕਰਕੇ ਬਾਹਰ ਨਿਕਲਦਾ ਨਾ ਤਾਂ ਸਿਉਰੇਜ ਪੂਰਾ ਸਾਫ਼ ਚੱਲਦਾ ਹੁੰਦਾ ਤੇ ਮੱਲੇ ਵਾਲਿਆਂ ਨੂੰ ਸੁੱਖ ਮਿਲ ਜਾਂਦਾ ਤੇ ਇਹ ਸੁੱਖ ਲੁਧਿਆਣੇ ਵਾਲਿਆਂ ਨੂੰ ਅਸੀਂ ਦੇਣਾ ਤੁਹਾਡੇ ਨਾਲ ਵਾਅਦਾ ਰਿਹਾ ਪੇ ਗਾਈਡੀਆਂ ਬਣਾਵਣਾ ਕਿ ਮੈਂ ਤਾਂ ਕਹਿੰਨਾ ਸਾਡੇ ਕੋਲ ਬਹੁਤ ਕੁਝ ਤੁਹਾਡਾ ਪਿਆ ਸੀ ਨਹੀਂ ਪਾਉਂਦੇ ਸਾਨੂੰ ਲੋੜ ਹੀ ਨਹੀਂ ਗਈ ਠੀਕ ਹੈ ਨਾ ਸਾਡੇ ਕੋਲ ਤੱਥਾਂ ਦੇ ਆਧਾਰ 'ਤੇ ਬੜਾ ਕੁਝ ਹੈ ਕਿਉਂ ਤੈਨੂੰ ਬੀਜੇਪੀ ਜੋ ਕੱਢੇਗਾ ਮੈਂ ਤੈਨੂੰ ਉਹ ਵੀ ਦੱਸ ਦਿੰਦਾ ਕੱਢ ਜੂ ਥੋੜੀ ਸਟੋਰੇਜੇ ਬੜੀ ਫੁੱਲ ਕਰਤੀ ਲੋਕਾਂ ਨੇ ਸਮਾਨਾਂ ਭੇਜ-ਭੇਜ ਕੇ ਜਾਂ ਲੋੜ ਹੀ ਨਹੀਂ ਪਈ ਇਨਵੈਸਟੀਗੇਸ਼ਨ ਕਰਨ ਦੀ ਇੱਕ ਗੱਲ ਦਾ ਤੇਰਾ ਮੈਂ ਦਿਲੋਂ ਧੰਨਵਾਦ ਕਰਨਾ ਚਾਹਨਾ ਕਿਉਂ ਗੋਪੇ ਹਾਂਜੀ ਇੱਕ ਗੱਲ ਦਾ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਤੂੰ ਸਾਨੂੰ ਵੀ ਰਿਕਾਰਡਿੰਗ ਕਰਨੀ ਸਿਖਾਤੀ ਅਸਤਾਦ ਤੇਰਾ ਕਰਤਾਰ ਦੇਖ ਅਸਤਾਦ ਦਾ ਤੇਰਾ ਕਰਤਾਰ ਦੇਖ ਅਸੀਂ ਤੇਰੇ ਨਾਲ 1 ਸਾਲ ਘੁੰਮੇ 1 ਸਾਲ ਤੇ ਅਸੀਂ ਇੱਕ ਵੀ ਨਹੀਂ ਰਿਕਾਰਡਿੰਗ ਕੀਤੀ ਤੂੰ 1 ਸਾਲ ਤੇ ਰੋਜ਼ ਰਿਕਾਰਡਿੰਗ ਕੀਤੀ ਤੂੰ ਕਿੱਥੋਂ ਨਾਲ ਰਲ ਜਾਏਗਾ ਵੇ ਆ ਲੈ ਖਬਰ ਪੜ ਕੇ ਸੁਣਾਉਣਾ ਮੈਂ ਖੜ੍ਹ ਜੂ ਮੈਂ ਪੱਤਰਕਾਰ ਬਣਨਾ ਸੋਸ਼ਲ ਮੀਡੀਆ ਤੇ ਔਰਤ ਖਿਲਾਫ ਇਤਰਾਜਯੋਗ ਸ਼ਬਦਾਵਲੀ ਸ਼ਬਦਾਵਲੀ ਬੋਲਣ ਵਾਲੇ ਭਾਜਪਾ ਨੇਤਾ ਤੇ ਐਫ ਆਈ ਆਰ ਦਰਜ ਪਹਿਲਾਂ ਲੋਕਨਸਭਾ ਪਾਰਟੀ ਫਿਰ ਕਾਂਗਰਸ ਹੁਣ ਬੀਜੇਪੀ ਦਾ ਪੱਲਾ ਫੜਿਆ ਤੇ ਫਿਰ ਪੱਲਾ ਉਹਨਾਂ ਨੇ ਛਡਾ ਲਿਆ ਆ ਲੈ ਗਿਆ ਜੀ ਮੈਂ ਨਹੀਂ ਲਿਗਿਆ ਲੈ ਆ ਲੋ ਪ੍ਰਦੀਪ ਜੀ ਦੱਸ ਦੋ ਲੱਕੀ ਜਿੰਦੋਵਾਲੀਆ ਬਲੌਗੇ ਕਰਨਾ ਨੇ ਹੋਰ ਕੀ ਕਰਨਾ ਅਭੀ ਨੇ ਦੇਖ ਕਿੰਨਾ ਮਸਾਲਾ ਪਾਇਆ ਹੋਇਆ ਅਭੀ ਨੇ ਤਾਂ ਪੂਰੀ ਮੈਂ ਕਹਿੰਦਾ ਬਿਨਾ ਤੇਲ ਵਾਲੀ ਪਾਈ ਹੋਈ ਆ ਇੱਕ ਤੁਹਾਨੂੰ ਹੋਰ ਇੰਟਰਸਟਿੰਗ ਗੱਲ ਦੱਸਦਾ ਇੱਥੇ ਆਪਾਂ ਬਾਜ਼ਾਰ ਚ ਆਉਣੇ ਜਾਂਦੇ ਆ ਨਾ ਚਲੋ ਕੋਈ ਜਾਨਵਰ ਕੋਈ ਕੁੱਤਾ ਕੋਈ ਬਿੱਲਾ ਮਿਲ ਜਾਂਦਾ ਕੋਈ ਗਲਤ ਕੰਮ ਕਰਦਾ ਹਨਾ ਸਭੋਗ ਕਰਦਾ ਆਪਾਂ ਪਰੇ ਹੋ ਕੇ ਲੰਘ ਜੰਦੇ ਆ ਵੀ ਆਪਾਂ ਕੀ ਲੈਣਾ ਇਹ ਬੰਦਾ ਇਹ ਬੰਦਾ ਜਿੰਨੇ ਰੇਪ ਹੋਏ ਨੇ ਉਹਦੇ ਚ ਮੁੱਖ ਗਵਾਹ ਤੂੰ ਟੇਬਲ ਥੱਲੇ ਬੈਠਾ ਦੀ ਓਏ ਹੈਂ ਤੂੰ ਕਹਿੰਦਾ ਮੇਰੀ ਭੈਣ ਦਾ ਰੇਪ ਹੋ ਗਿਆ ਤੂੰ ਟੇਬਲ ਥੱਲੇ ਬੈਠਾ ਹੁਣ ਮੁੱਖ ਗਵਾਹ ਹੈ ਜੀ ਇਹ ਕਾਗਜ਼ ਲੈ ਕੇ ਆ ਰਿਹਾ ਹਾਂ ਮੈਂ ਆਪ ਪਦਮਲੇ ਤੇ ਜਾਣੇ ਆ ਜੇ ਕੋਈ ਕੁੱਤਾ ਗੁੱਤੀ ਸੰਭੋਗ ਕਰਦੇ ਆਪਾਂ ਪਰੇ ਹੋ ਜੰਨੇ ਛੱਡ ਯਾਰ ਪਰਿਵਾਰ ਨਾਲ ਇਹ ਜਾ ਕੇ ਹੋਸ ਲਈ ਤੇ ਉਹ ਲਈ ਫਿਰਦਾ ਆਪਣਾ ਸਿਕਿਉਰਿਟੀ ਉਹਦੇ ਕਰਕੇ ਲਈ ਫਿਰਦਾ ਵੀ ਮੈਨੂੰ ਖਤਰਾ ਜੀ ਮੈਂ ਆਪਣੀ ਭੈਣ ਦੀ ਇੱਜ਼ਤ ਬਚਾਉਣੀ ਆ ਭੈਣ ਦੀ ਇੱਜ਼ਤ ਉਹਦੋਂ ਨਹੀਂ ਬਾਬੇ ਬਚਾਈ ਗਈ ਜਦੋਂ ਤੂੰ ਕੋਲ ਬੈਠਾ ਸੀ ਤੂੰ ਤਾਂ ਮੁੱਖ ਗਵਾ ਬਣਿਆ ਪਰ ਤੇਰੀ ਗਲਤੀ ਵੀ ਨਹੀਂ ਮੇਰੀ ਘਰ ਦੀ ਵੀ ਤਾਂ ਤੇਰੀ ਭੈਣ ਹੀ ਲੱਗਦੀ ਆ ਤੂੰ ਉਹਦੀ ਕਿਹੜਾ ਵੀਡੀਓ ਪਾਉਣ ਲੱਗੇ ਸ਼ਰਮ ਕਰੀ ਆ ਇਹ ਤਾਂ ਪੂਰਾ ਮੈਂ ਕਿਹਾ ਸਿਸਟਮ ਚੱਲੂ ਟੈਨਸ਼ਨ ਨਾ ਲਓ ਤੁਸੀਂ ਮਸਾਲਾ ਪੂਰਾ ਮਿਲੂ ਸਕਰੋਲ ਕਰਦੇਆ ਕਰੋ ਬਸ ਹੁਣ ਅਗਲੀਆਂ ਵੀਡੀਓ ਚੈੱਕ ਕਰਿਓ ਹਾਂ ਟੱਬਰ ਵਿਚਲ ਬਾਲ ਬਣਾ ਕਰੋ ਤੁਸੀਂ ਮੇਰੀ ਇੱਕ ਵੀ ਪੋਸਟ ਕੱਢ ਕੇ ਦੇਖੋ ਇੱਕ ਵੀ ਵੀ ਜੇ ਮੈਂ ਕਿਸੇ ਦੀ ਵਾਈਫ ਕਿਸੇ ਦੀ ਮੰਮੀ ਕਿਸੇ ਦੇ ਭਰਾ ਬਾਰੇ ਬੋਲਿਆ ਹੋਵਾਂ ਮੇਰੇ ਕੋਲ ਬਹੁਤ ਕੁਝ ਆ ਧੰਨਵਾਦ ਬਾਬਾ ਜੀ ਧੰਨਵਾਦ ਬਲਵਿੰਦਰ ਸਿੰਘ ਜੀ ਸਾਰਿਆਂ ਦੇ ਮੂੰਹ ਤੇ ਇੱਕੋ ਹੀ ਗੱਲ ਆ ਸਾਰਿਆਂ ਦੇ ਮੂੰਹ ਤੇ ਇੱਕੋ ਹੀ ਗੱਲ ਆ ਵੀ ਪਰਿਵਾਰ ਨਹੀਂ ਵਿਚਲਿਆਉਣਾ ਚਾਹੀਦਾ ਸਾਡੇ ਕੋਲ ਪਰਿਵਾਰ ਦਾ ਨਹੀਂ ਕੁਝ ਪਿਆ ਬਾਜੀ ਅਸੀਂ ਪਾਇਆ ਅਸੀਂ ਕੋਈ ਕੁੜੀ ਦਾ ਕੋਈ ਭੈਣ ਦਾ ਯਾਰ ਜਿਹਦੇ ਨਾਲ ਬਹਿ ਕੇ ਖਾ ਹੀ ਲਿਆ ਤੇਰੀ ਮੰਮੀ ਨੂੰ ਮੰਮੀ ਕਹਤਾ ਤੂੰ ਮੁੜ ਕੇ ਮੇਰੀ ਮਾਂ ਨੂੰ ਭੰਡ ਤਸੜਿਆ ਮੇਰਾ ਬਾਪੂ ਚਲੇ ਗਿਆ ਸਾਡੇ ਸਾਰੇ ਸੇਠੀ ਪਰਿਵਾਰ ਨੂੰ ਨਹੀਂ ਦੇਖਿਆ ਵੀ ਉਹ ਗਲਤ ਆ ਤੰਨੂ ਦੱਲੇ ਨੂੰ ਦੇਖਿਆ ਤੂੰ ਤਾਂ ਉਹ ਤੋਂ ਜੋ ਕੋਈ ਮਰਜ਼ੀ ਕਹਾਲਾ ਤੇ ਅੱਜ ਇਹ ਵੀ ਦੱਸਾਂਗੇ ਕਿਵੇਂ ਕਹਾਇਆ ਸੀ ਤੂੰ ਟੈਨਸ਼ਨ ਨਾ ਲੈ ਹੁਣ ਤਾਂ ਸਾਰਾ ਕੁਝ ਹੋ ਗਿਆ ਹੁਣ ਕੀ ਰਹਿ ਗਿਆ ਹੁਣ ਤਾਂ ਜੇ ਐਵੇਂ ਬੇ ਬੇਜਮੀਰਿਆਂ ਵਾਂਗ ਬੂੜ ਵੇਚ ਵੇਚ ਕੇ ਵੀਡੀਓ ਪਾਉਣੀਆਂ ਨੇ ਤੇ ਆਪ ਗੱਡੀਆਂ ਮੋਟਰਸਾਈਕਲ ਲੈ ਕੇ ਘੁੰਮੀ ਜਾਣਾ ਫਿਰ ਤਾਂ ਮੈਂ ਤਾਂ ਉਹਨੂੰ ਜ਼ਮੀਰ ਨਹੀਂ ਮੰਨਦਾ ਤੇਰੀ ਤਾਂ ਹੈ ਨਹੀਂ ਤੂੰ ਤਾਂ ਆਪਣੇ ਉੱਥੇ ਜੱਜ ਸਾਹਿਬ ਨੂੰ ਗਵਾਹ ਦੇ ਕੇ ਆਇਆ ਇੱਕ ਜੱਜਮੈਂਟ ਦੇ ਵਿੱਚ ਲਿਖਿਆ ਹੋਇਆ ਉਹ ਕਾਗਜ਼ ਮੈਂ ਲੈ ਕੇ ਆਉਣਾ ਗੁਰਵਿੰਦਰ ਸਿੰਘ ਪ੍ਰਿੰਕਲ ਇਜ਼ ਬਿੱਗ ਬਲੈਕ ਮੇਲਰ ਤੇ ਮੈਂ ਲਿਖਿਆ ਇਹ ਮਾਨਯੋਗ ਜੱਜ ਸਾਹਿਬ ਨੇ ਲਿਖਿਆ ਤਾਂ ਬੰਨ ਲਿਆ ਹੋਏ ਟਾਈਮ ਸਪੀਡ ਦੇ ਕੇ ਵਿੱਚ ਚੱਕ ਕਰਾਈ ਫਿਰ ਉਹਨੇ ਕਿ ਤਰੰਗਾਂ ਉੜਿਆ ਵੀ ਜਿਵੇਂ ਸਾਲਾ ਕਹਿੰਦੇ ਗੋਲੀਆਂ ਹੀ ਬੋਖੰਦਾ ਕਿਉਂ ਖਤਮ ਕਰੀ ਰਤਨ ਵੀਰੇ ਸასი ਗਾਲ ਠੀਕੋ ਰਤਨ ਵੀਰੇ ਤੁਸੀਂ ਵੀ ਤਾਂ ਸਾਲ ਤੋਂ ਜਾਣਦੇ ਹੀ ਹੋ ਆਪਾਂ ਹਜੇ ਤੱਕ ਨਹੀਂ ਕੁਝ ਕਰਦੇ ਮਾਰੇ ਬੋਲੇ ਤੇ ਨਾ ਆਪਾਂ ਬੋਲਾਂਗੇ ਵੀਰੇ ਕੋਈ ਜੋਬ ਤੇ ਕੰਮ ਗੁੰਮ ਨਹੀਂ ਵੀਰੇ ਕਰਨਾ ਪਹਿਲਾਂ ਇਹਦਾ ਕੰਮ ਕਰ ਲਈ ਬਸ ਸਿੱਧੀ ਗੱਲ ਚਾਹ ਕੋਈ ਬੇਫਕੂਫ ਕਹੇ ਜੇ ਮੈਂ ਸਹੀ ਹੂੰਗਾ ਠੀਕ ਹੈ ਜੇ ਮੈਂ ਸਹੀ ਹੂੰਗਾ ਮੈਂ ਦੁਬਾਰਾ ਫੇਰ ਕੰਮ ਚਲਾ ਲੂੰਗਾ ਇਨੇ ਭਾਈ ਇੱਕ ਵਾਰੀ ਬੰਦੇ ਹੀ ਕੀਤਾ ਅਸੀਂ ਨਾ ਸੰਦੀਪ ਵੀਰੇ ਦੇ ਬੇਟੇ ਦਾ ਜਨਮ ਦਿਨ ਸੀਗਾ ਤੇ ਆਈ ਨਾ ਉੱਥੇ ਇੰਟਰਵਿਊ ਦਿੰਦੇ ਹੀ ਕਹਿੰਦੇ ਸੇਠੀ ਸਾਹਿਬ ਵੀ ਸੋਸ਼ਲ ਸਰਵਿਸ ਕਰਦੇ ਨੇ ਵੀ ਐਵੇਂ ਰਾਸ਼ਨ ਵਗੈਰਾ ਦਿੰਦੇ ਨੇ ਇਹਨੇ ਦੇਖਿਆ ਵੀ ਸੇਠੀ ਤੋਂ ਇੰਟਰਵਿਊ ਲੈ ਇਹਨੇ ਜਦੋਂ ਹੀ ਪਿੱਛੇ ਕਰਕੇ ਗਿਆ ਕਹਿੰਦਾ ਕੀ ਕਹਿਣਾ ਮੈਂ ਕਿਹਾ ਵੀ ਉਹ ਤਾਂ ਜਿਹੜੇ ਫੇਸਬੁੱਕ ਤੋਂ ਪੈਸੇ ਆਉਂਦੇ ਨੇ ਇਹਨੂੰ ਆਉਂਦੇ ਵੀ ਨਹੀਂ ਸੀ ਉਦੋਂ ਹੈ ਇਹ ਗਿਆ ਜਿੰਨੇ ਅੱਜ ਤੋਂ ਬਾਅਦ ਪੈਸੇ ਹੋਣਗੇ ਫੇਸਬੁੱਕ ਤੇ ਅਸੀਂ ਵੀ ਡੋਨੇਟ ਕਰਿਆ ਕਰਾਂਗੇ 0088 ਨੰਬਰ ਦਿੱਤਾ ਤੀਜੇ ਫੋਨ ਤੇ ਜਨਾਨੀ ਨੂੰ ਗਾਲਾਂ ਕੱਢਤੀਆਂ ਨੇ ਆ ਇਹਦਾ ਕਦਾਰ ਸਾਰੇ ਲੱਗੇ ਬੈਨੇ ਮਕੂ ਸਾਹਿਬ ਨੂੰ ਤੂੰ ਜੋ ਗਾਲਾਂ ਕੱਢੀਆਂ ਨੇ ਨਾ ਉਹ ਤੈਨੂੰ ਕੱਲੀ-ਕੱਲੀ ਸੁਣਿਆ ਕਰੂ ਅੰਦਰ ਪ੍ਰਸ਼ਾਸਨ ਦੇ ਬਾੜੇ ਕੱਲੀ-ਕੱਲੀਆਂ ਟੀਂ ਦੀ ਆਵਾਜ਼ ਆ ਕਰੂਗੀ ਨਾਲ ਮਾਂ ਤੂੰ ਤਾਂ ਚਲਾਈ ਨਹੀਂ ਫਿਰ ਜੁਰਤ ਰੱਖਦਾ ਨਾ ਤੂੰ ਜਿਹੜੀ ਗਾਲਾਂ ਕੱਢੀਆਂ ਸੀ ਉਹ ਚਲਾਉਂਦਾ ਤੂੰ ਤਾਂ ਕੱਟ ਕੇ ਚਲਾਈ ਐ ਸਾਡੇ ਕੋਲ ਪੂਰੀ ਪਈ ਐ ਦੇਖੀ ਫਿਰ ਆਪਾਂ ਕੋਈ ਥੋਮਸ ਨਾਲ ਨਹੀਂ ਮਿਲੇ ਥੋਮਸ ਨੇ ਜਨਾਨੀ ਤੇ ਬੇਟੇ ਦੀ سپورਟ ਦੇ ਵਿੱਚ ਵੀਡੀਓ ਪਾਈ ਆ ਠੀਕ ਆ ਬਿਲਕੁਲ ਬਾਬੇ ਜੀ ਉਹਦੀ ਗਲਤੀ ਨਾ ਹੁੰਦੀ ਤਾਂ ਮੇਰਾ ਜਲੂਸ ਕਾ ਨਿਕਲਦਾ ਹੁਣ ਤਾਂ ਨਿਕਲ ਗਿਆ ਤੇ ਬੀਜੇਪੀ ਜੋ ਵੀ ਨਿਕਲ ਗਿਆ ਇਹ ਭੈਣ ਦਾ ਇਹ ਤੇ ਸਪੀਡ ਚੈੱਕ ਕਰਾਇਆ ਵੀ ਇਹਨੂੰ ਗਾਲ੍ਹਾਂ ਕੱਢਦਾ ਅਬੀ ਦੇ ਤਾਂ ਸਾਲੇ ਫਾਲੋਅਰ ਹੀ ਨਹੀਂ ਮਾਣ ਬਾਬੇ ਹਾਂ ਬਾਈ ਕਹਿੰਦਾ ਦੁਸ਼ਮਣ 100 ਹੋਵੇ ਯਾਰ ਇੱਕ ਗद्दार ਨਾ ਹੋਵੇ ਲੈ ਹੁਣ ਮੈਂ ਤੈਨੂੰ ਇਹ ਦੱਸਦਾ ਤੂੰ ਜਿਹੜੇ ਗੋਪੀ ਦੀ ਗੱਲ ਕਰਦਾ ਆ ਬੈਠਾ ਲੈ ਗੋਪੀ ਕੋਲ ਮੇਰਾ ਬਹੁਤ ਕੁਛ ਆ ਲੈ ਖਰੀਦ ਲਾ ਉਹਨੂੰ ਜਿੰਨਾ ਯਾਰੀ ਨਹੀਂ ਯਾਰੀ ਨਹੀਂ ਖਰਾਬ ਕਰਿਆ ਨਾ ਯਾਰੀ ਨਹੀਂ ਖਰਾਬ ਕਰਿਆ ਯਾਰੀ ਨੇ ਜਲੂਸ ਕਢਾਇਆ ਨਾ ਲੈ ਤੁਹਾਡੇ ਮੂੰਹ ਤੇ ਕਹਿਣਾ ਗੋਪੀ ਕੋਲ ਬਹੁਤ ਕੁਛ ਹੋਊਗਾ ਦੀ ਇਕੱਠੇ ਰਹਿਣੇ ਆ ਠੀਕ ਆ ਲੈ ਗੋਪੀ ਨੂੰ ਖਰੀਦ ਲਾ ਤਨ ਮੂੰਹ ਤੇ ਕਹਿਤਾ ਲੈ ਦੇ ਕਿੰਨੇ ਦੀ ਕਾਤ ਲਾਉਣਾ ਉਹਦੀ ਲੈ ਤਨ ਮੂੰਹ ਤੇ ਕਹਿਤਾ ਧੰਨਵਾਦ ਜਨ ਤਨ ਮੂੰਹ ਤੇ ਕਹਿਦਾ ਜਿਹਨੂੰ ਤੂੰ ਕਹਿਣਾ ਨਾ ਹਾਂ ਉਹਨੇ ਗੁੱਸੇ 'ਚ ਮੇਰੇ ਖਿਲਾਫ ਪੋਸਟ ਪਾਈ ਆ ਅਸੀਂ 7 ਸਾਲ ਇਕੱਠੇ ਰਹੇ ਆ 3 ਮਹੀਨੇ ਨਹੀਂ ਰਹੇ ਫਿਰ ਕੀ ਹੋ ਗਿਆ ਪਰ ਤੇਰੇ ਵਾਂਗੂ ਨਾ ਕਮਰਿਆਂ 'ਚ ਬਹਿ ਕੇ ਗੱਡੀਆਂ ਦੇ ਪਿੱਛੇ ਬਹਿ ਬਹਿ ਰਿਕਾਰਡਿੰਗਾਂ ਨਹੀਂ ਕੀਤੀਆਂ ਪਹਿਲਾਂ ਗੋਸ਼ਾਦੀ ਉਹ ਮੜਾ ਹੋ ਗਿਆ ਬੈਂਸ ਸੀ ਉਹ ਮੜਾ ਹੋ ਗਿਆ ਕੜਵਲ ਸੀ ਉਹ ਮੜਾ ਹੋ ਗਿਆ ਅਰਮੇਸ਼ ਬਾਂਗੜ ਸੀ ਉਹ ਮੜਾ ਹੋ ਗਿਆ ਗਰਮੇਲ ਮੈਡੀਕਲ ਵਾਲਾ ਸੀ ਉਹ ਮੜਾ ਹੋ ਗਿਆ ਹੁਣ ਸੇਠੀ ਸੀ ਅੱਜ ਵੀ ਇਹਦੀ ਅੱਜ ਵੀ ਇਹਦੀ ਪੋਸਟਾਂ 'ਚ ਪਿਆ ਬ੍ਰਦਰ ਪ੍ਰਾਊਡ ਆਫ ਟੂ ਬ੍ਰਦਰ ਆ ਪ੍ਰਾਊਡ ਕਰਤਾ ਆਨੇ ਆਪਣੀ ਭੈਣ ਦੀ ਵੀਡੀਓ ਪਾ ਕੇ ਉਹ ਤੂੰ ਦੱਲਾ ਜਮਾਨੇ ਦਾ ਸੁਣ ਲੈ ਮੇਰੀ ਗੱਲ ਅਤੇ ਕੋਈ ਸਾਨੂੰ ਪ੍ਰਵਾਸੀ ਭੈਣ ਵੀ ਮਿਲ ਜੇ ਨਾ ਜਿਹੜੀ ਪ੍ਰੈਗਨੈਂਟ ਹੋਵੇ ਤੇ ਅਸੀਂ ਉਹਨੂੰ ਵੀ ਕਹਾਂਗੇ ਵੀ ਜੇ ਨਹੀਂ ਪਏ ਹੈਗੇ ਕਿਉਂ ਵੀ ਕਿ ਹੋ ਗਈ ਉਹ ਅਸੀਂ ਦਵਾ ਦਿੰਨੇ ਆ ਤੇਰੀ ਭੈਣ ਹੋਵੇ ਸੋਮਵਾਰ ਦਾ ਉਹਨੂੰ ਟਾਈਮ ਦਿੱਤਾ ਹੋਵੇ ਠੀਕ ਆ ਆਪਰੇਸ਼ਨ ਦਾ ਮੇਰੀ ਘਰ ਦੀ ਦਾ ਤੂੰ ਐਤਵਾਰ ਰਾਤ ਨੂੰ ਵੀਡੀਓ ਵਾਇਰਲ ਕਰ ਦਵੇਂ ਮੈਂ ਕਹ ਜਿਹੜਾ ਕੁਝ ਹੈਗਾ ਪਾ ਦੇ ਜਨ ਨੂੰ ਜਿਹੜਾ ਕੁਝ ਤੇ ਸਾਰੇ ਦੁਸ਼ਮਣ ਸੌ ਹੋਵੇ ਦੱਲਾ ਗਦਾਰ ਇੱਕ ਨਾ ਹੋਵੇ ਧੰਨਵਾਦ 1100 ਬੰਦੇ ਦੇਖਣ ਦਾ your entertainment is continue with the few videos after some time thank you.